ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਬਹੁਤ ਹੀ ਖਾਸ ਹੈ ਜੀ। ਸੋ ਇਸ ਕਰਕੇ ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਨਾ ਜੀ। ਸੋ ਪੂਰੀ ਵੀਡੀਓ ਦੇ ਵਿੱਚ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇਗਾ, ਬਹੁਤ ਗੱਲਾਂ ਦੀ ਜਾਣਕਾਰੀ ਮਿਲੇਗੀ, ਜਿਨ੍ਹਾਂ ਦੇ ਨਾਲ ਤੁਸੀਂ ਅੱਗੇ ਜ਼ਿੰਦਗੀ ਵਿੱਚ ਕੁਝ ਗੱਲਾਂ ਦਾ ਧਿਆਨ ਰੱਖ ਸਕਦੇ ਆ ਜੀ ਅਤੇ ਕਈ ਮੁਸ਼ਕਲਾਂ ਤੋਂ ਬਚ ਸਕਦੇ ਹੋ। ਸੋ ਇਸ ਕਰਕੇ ਪੂਰੀ ਵੀਡੀਓ ਪਲੀਜ਼ ਜ਼ਰੂਰ ਸੁਣਿਆ ਕਰੋ। 10-12 ਮਿੰਟ ਕੁਝ ਜ਼ਿਆਦਾ ਨਹੀਂ ਹੁੰਦੇ। ਜਿੱਥੇ ਫਾਲਤੂ ਸਮਾਂ ਇੰਨਾ ਕੱਢਦੇ ਆ, ਉੱਥੇ ਜੇਕਰ ਤੁਸੀਂ ਇਹ ਸਮਾਂ ਕੱਢ ਲੈਂਦੇ ਹੋ ਵਿਸ਼ਵਾਸ ਜਿਹਾ ਰੱਖ ਕੇ, ਜਿਵੇਂ ਹਿੰਮਤ ਕਰਕੇ ਹੀ ਹਰ ਕੋਈ ਕੰਮ ਜਾਂ ਕਰਮ ਕੀਤਾ ਜਾਂਦਾ ਹੈ ਜੀ। ਸੋ ਇਹ ਸੋਚਿਆ ਕਰੋ ਕਿ ਮੈਂ ਇਹ ਕਰਮ ਕਰਨ ਲੱਗਾ ਹਾਂ, ਮੈਂ ਇਹ ਪੂਰਾ ਕਰਕੇ ਰਹਿਣਾ। ਅਤੇ ਤੁਸੀਂ ਜਦੋਂ ਛੋਟੇ ਛੋਟੇ ਆਪਣੇ ਆਪ ਨਾਲ ਵਾਅਦੇ ਕਰਨੇ ਸ਼ੁਰੂ ਕਰੋਗੇ, ਪੂਰੇ ਕਰੋਗੇ, ਤਾਂ ਇਸੇ ਤਰ੍ਹਾਂ ਵੱਡੇ ਫੈਸਲੇ, ਵੱਡੇ ਵਾਅਦੇ ਵੀ ਤੁਸੀਂ ਕੀਤੇ ਹੋਏ ਪੁਗਾ ਸਕਦੇ ਆ। ਸੋ ਛੋਟੀਆਂ ਛੋਟੀਆਂ ਗੱਲਾਂ ਤੋਂ ਹੀ ਆਪਣੇ ਵਿੱਚ ਚੇਂਜ ਲੈ ਕੇ ਆਉਣਾ ਚਾਹੀਦਾ ਹੈ ਜੀ, ਕਿਉਂਕਿ ਕਾਲ ਤਾਂ ਤੁਹਾਨੂੰ ਹਰ ਪਾਸਿਓਂ ਰੋਕੇਗਾ ਕਿ ਕੋਈ ਚੰਗੀ ਗੱਲ ਪੱਲੇ ਨਾ ਪੈ ਜਾਵੇ। ਸੋ ਇਸ ਕਰਕੇ ਆਪ ਨੇ ਵੀ ਮਿਹਨਤ ਕਰਨੀ, ਕੋਸ਼ਿਸ਼ ਕਰਨੀ ਆ ਕਿ ਜੇ ਕਾਲ ਸਾਨੂੰ ਰੋਕ ਰਿਹਾ ਤਾਂ ਅਸੀਂ ਮੁਰਸ਼ਿਦ ਵਾਲੇ ਹਾਂ, ਅਸੀਂ ਗੁਰੂ ਵਾਲੇ ਹਾਂ, ਅਸੀਂ ਇਸ ਤੋਂ ਵੱਧ ਕੇ ਚੰਗਾ ਕਰਮ ਕਰਨਾ ਆ ਅਤੇ ਨਾਮ ਨਾਲ ਜੁੜਨਾ ਹੈ, ਮਾਲਕ ਨਾਲ ਜੁੜਨਾ ਆ, ਅਤੇ ਕਾਲ ਇਹ ਸਾਡੇ ਮਾਲਕ ਮੂਹਰੇ ਕੁਛ ਵੀ ਨਹੀਂ। ਸੋ ਆਪੋ ਆਪਣੇ ਗੁਰੂ ਪੀਰ ਨੂੰ ਯਾਦ ਕਰਕੇ ਕਰਮ ਕਰਿਆ ਕਰੋ ਜੀ, ਗੱਲ ਰੱਬ ਨਾਲ ਜੁੜੀ ਹੋਈ ਸੁਣਿਆ ਕਰੋ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਕਿ ਜਿਹੜੇ ਵੀ ਚਾਹੁੰਦੇ ਨੇ ਆਪਣੇ ਗੁਰੂ ਪੀਰ ਦੀ ਸੇਵਾ ਕਰਦੇ ਨੇ, ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਜਾਂ ਕੋਈ ਵੀ ਦੇਵੀ ਦੇਵਤੇ ਨੂੰ ਮੰਨਦਾ ਹੈ, ਕਿਸੇ ਵੀ ਧਰਮ ਨੂੰ ਲਾ ਲਓ, ਜੇਕਰ ਤੁਸੀਂ ਇਸ ਤਰੀਕੇ ਨਾਲ ਸੌਣ ਲੱਗੇ ਇੱਕ ਕਰਮ ਕਰੋਗੇ, ਜਦੋਂ ਅੱਖਾਂ ਬੰਦ ਕਰੋਗੇ ਤੇ ਉਸ ਵੇਲੇ ਤੁਸੀਂ ਇੱਕ ਕਰਮ ਕਰਕੇ ਸੌਣਾ, ਜਿਹਦੇ ਨਾਲ ਤੁਹਾਡੀ ਗੱਲ ਵੀ ਤੁਹਾਡੇ ਮੁਰਸ਼ਿਦ ਨਾਲ ਹੋਣ ਲੱਗ ਪਵੇਗੀ ਅਤੇ ਦਰਸ਼ਨ ਵੀ ਹੋ ਜਾਣਗੇ ਜੀ। ਸੋ ਇਹ ਗੱਲ ਸੱਚ ਹੈ, ਕੋਈ ਆਪਾਂ ਆਪਣੇ ਕੋਲੋਂ ਨਹੀਂ ਕਹਿੰਦੇ। ਵਿਸ਼ਵਾਸ ਰੱਖ ਕੇ ਕਰਮ ਕਰਕੇ ਦੇਖਿਓ ਕੁਝ ਦਿਨ ਲਗਾਤਾਰ, ਤੁਹਾਨੂੰ ਆਪਣੇ ਆਪ ਆਨੰਦ ਆਉਣ ਲੱਗ ਪਵੇਗਾ ਅਤੇ ਤੁਹਾਡੀ ਸੇਵਾ ਵੀ ਜੁੜਦੀ ਜਾਵੇਗੀ, ਵਿਚਾਰਾਂ ਜੋ ਗਲਤ ਆ ਰਹੀਆਂ ਹੈ ਉਹ ਵੀ ਚੰਗੀਆਂ ਹੋ ਜਾਣਗੀਆਂ ਜੀ। ਇਸ ਤਰੀਕੇ ਦੇ ਨਾਲ ਤੁਸੀਂ ਇਹ ਕਰਮ ਇੱਕ ਜ਼ਰੂਰ ਕਰਨਾ ਹੈ ਜੀ।
ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ, ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਤੁਸੀਂ ਹਰ ਰੋਜ਼ ਪਰਮਾਤਮਾ ਨਾਲ ਜੁੜਦੇ ਰਹੋ ਤੇ ਸਮਾਂ ਕੱਢਦੇ ਰਹੋ, ਕਿਉਂਕਿ ਬਹਾਨੇ ਦੇ ਨਾਲ ਹੀ ਸਮਾਂ ਅਸੀਂ ਉਹ ਮਾਲਕ ਲਈ ਕੱਢ ਸਕਦੇ ਹਾਂ। ਜੇਕਰ ਵੈਸੇ ਕਹੀਏ ਤਾਂ ਸੋਚਦਾ ਹੀ ਰਹਿ ਜਾਂਦਾ ਇਨਸਾਨ ਤੇ ਦਿਹਾੜੀ ਪੂਰੀ ਇੱਦਾਂ ਹੀ ਲੰਘ ਜਾਂਦੀ ਆ। ਕਈ ਵਾਰ ਤੁਸੀਂ ਦੇਖਿਆ ਵੀ ਹੋਵੇਗਾ ਕਿ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਰੱਬ ਦਾ ਨਾਮ ਲੈਣਾ ਆ ਜਾਂ ਮੱਥਾ ਟੇਕੀਏ ਦਰਗਾਹ 'ਤੇ ਜਾਂ ਘਰ ਵਿੱਚ ਦਰਬਾਰ ਆ, ਪਰ ਮੂਹਰੇ ਕੋਈ ਨਾ ਕੋਈ ਕੰਮ ਆ ਹੀ ਜਾਣਾ, ਆ ਹੀ ਜਾਣਾ, ਜਿਹਦੇ ਕਾਰਨ ਤੁਹਾਡਾ ਸਮਾਂ ਉਹ ਵਿਅਰਥਾ ਚੱਲ ਜਾਂਦਾ। ਸੋ ਇਸ ਕਰਕੇ ਕੋਸ਼ਿਸ਼ ਪੂਰੀ ਕਰਿਆ ਕਰੋ ਕਿ ਸਮਾਂ ਮਾਲਕ ਨੂੰ ਦੇਣਾ ਹੀ ਦੇਣਾ ਆ, ਸੇਵਾ ਸਿਮਰਨ ਅਸੀਂ ਕਰਨਾ ਹੀ ਕਰਨਾ ਆ, ਅਤੇ ਫਿਰ ਆਪਣੇ ਆਪ ਉਹ ਪਰਮਾਤਮਾ ਤੁਹਾਨੂੰ ਆਪਣੇ ਨਾਲ ਜੋੜ ਲਵੇਗਾ। ਸੋ ਕੋਸ਼ਿਸ਼ ਤੁਹਾਨੂੰ ਕਰਨੀ ਪਵੇਗੀ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਬਲਜਿੰਦਰ ਜੀ ਹੁਣਾਂ ਵੱਲੋਂ ਇੱਕ ਕਮੈਂਟ ਹੈ ਜੀ। ਵੈਸੇ ਹਰ ਰੋਜ਼ ਕਮੈਂਟ ਕਰਦੇ ਨੇ, ਪਹਿਲਾਂ ਇੱਥੇ ਸ਼ੁਕਰੀਆ ਕਰਦੇ ਹਾਂ ਕਿ ਹਰ ਰੋਜ਼ ਤੁਸੀਂ ਸਮਾਂ ਕੱਢਦੇ ਹੋ ਵੀਡੀਓ ਲਈ। ਸੋ ਇੱਥੇ ਲਿਖਦੇ ਨੇ ਕਿ ਮੈਂ ਇੱਕ ਦਿਨ ਪਰਮਾਤਮਾ ਨੂੰ ਪੁੱਛਿਆ, ਪਰਮਾਤਮਾ ਇਹ ਦੁਨੀਆ ਮੈਨੂੰ ਤਕਲੀਫ ਕਿਉਂ ਦੇ ਜਾਂਦੀ ਹੈ? ਤੇ ਪਰਮਾਤਮਾ ਨੇ ਕਿਹਾ, ਪੁੱਤ ਜੀ, ਇਹ ਦੁਨੀਆ ਤਾਂ ਮੇਰੇ ਨਾਲ ਚਲਾਕੀਆਂ ਖੇਡ ਜਾਂਦੀ ਹੈ, ਤੂੰ ਤਾਂ ਫਿਰ ਇੱਕ ਇਨਸਾਨ ਹੈ। ਸੋ ਦੇਖੋ ਜੀ, ਗੱਲ ਬਹੁਤ ਪਿਆਰੀ ਲਿਖੀ ਹੋਈ ਇਹਨਾਂ ਨੇ। ਸੋ ਇੱਥੇ ਆਪਾਂ ਇੱਕ ਹੀ ਗੱਲ ਕਵਾਂਗੇ, ਚਾਹੇ ਕੋਈ ਲੱਖ ਤੁਹਾਡੇ ਨਾਲ ਮਾੜਾ ਕਰ ਜਾਵੇ, ਕੋਈ ਜਿੰਨੀ ਮਰਜ਼ੀ ਚਲਾਕੀ ਕਰ ਜਾਵੇ, ਪਰ ਤੁਹਾਨੂੰ ਆਪਣੇ ਆਪ ਨੂੰ ਇਹ ਮਾਣ ਹੋਣਾ ਚਾਹੀਦਾ ਕਿ ਅਸੀਂ ਸੱਚ ਦੇ ਰਸਤੇ 'ਤੇ ਚੱਲ ਰਹੇ ਹਾਂ ਅਤੇ ਕਰਮ ਚੰਗਾ ਕਰ ਰਹੇ ਹਾਂ। ਸੋ ਕੋਈ ਮਾੜਾ ਵੀ ਕਰਦਾ ਹੈ ਅਤੇ ਖੁਦ ਉਹੋ ਜਿਹੇ ਕਦੇ ਨਹੀਂ ਬਣਨਾ। ਵੈਸੇ ਤਾਂ ਜਿਹੜਾ ਇਨਸਾਨ ਚੰਗਾ ਕਰਮ ਕਰਦਾ ਹੈ, ਸੱਚ ਦੇ ਰਸਤੇ 'ਤੇ ਤੁਰਦਾ ਹੈ ਜੀ, ਉਹਦੀ ਆਤਮਾ ਤਾਂ ਕਦੇ ਗਵਾਹੀ ਭਰਦੀ ਨਹੀਂ, ਚਾਹੇ ਉਹ ਜਿੱਡੀ ਮਰਜ਼ੀ ਮੁਸ਼ਕਲ ਵਿੱਚ ਆ ਜਾਵੇ, ਚਾਹ ਕੇ ਵੀ ਉਹ ਇਨਸਾਨ ਮਾੜਾ ਕਰਮ ਨਹੀਂ ਕਰ ਸਕਦਾ ਅਤੇ ਝੂਠ ਦਾ ਸਾਥ ਨਹੀਂ ਦੇ ਸਕਦਾ, ਕਿਉਂਕਿ ਪਰਮਾਤਮਾ ਦੀ ਜਿਹਦੇ 'ਤੇ ਖਾਸ ਕਿਰਪਾ ਹੁੰਦੀ ਆ, ਉਹਦੀ ਆਤਮਾ ਇਹ ਗਵਾਹੀ ਨਹੀਂ ਭਰਦੀ ਹੈ ਕਿ ਤੂੰ ਕੋਈ ਮਾੜਾ ਕਰਮ ਕਰ। ਜਿਹਦੀ ਆਤਮਾ ਗਵਾਹੀ ਨਾ ਭਰੇ ਤਾਂ ਸਮਝ ਲਓ ਕਿ ਉਹ ਪਰਮਾਤਮਾ ਅੰਦਰ ਬੈਠਾ ਹੀ ਆਪ ਹੀ ਆਵਾਜ਼ ਦੇਈ ਜਾ ਰਿਹਾ ਆ, ਆਪ ਹੀ ਤੁਹਾਨੂੰ ਮਾੜੇ ਕਰਮ ਤੋਂ ਰੋਕੀ ਜਾ ਰਿਹਾ ਅਤੇ ਚੰਗੇ ਪਾਸੇ ਲਾਈ ਜਾ ਰਿਹਾ। ਇਹ ਤੁਹਾਡੀ ਇੱਕ ਸੇਵਾ ਹੈ ਕਿ ਜੋ ਤੁਸੀਂ ਕਿਸੇ ਨਾਲ ਚੰਗਾ ਕਰਦੇ ਹੋ, ਤੁਹਾਨੂੰ ਚਾਹੇ ਕੋਈ ਲੱਖ ਮਾੜਾ ਕਰਦਾ ਹੈ, ਪਰ ਫਿਰ ਵੀ ਤੁਸੀਂ ਚੰਗਾ ਰਸਤਾ ਫੜਿਆ ਹੋਇਆ, ਚੰਗਾ ਕਰਮ ਕਰ ਰਹੇ ਹੋ, ਤਾਂ ਇਹੀ ਗੱਲਾਂ ਤਾਂ ਪਰਮਾਤਮਾ ਨੂੰ ਪਸੰਦ ਆਉਂਦੀਆਂ। ਇੱਥੇ ਚਾਹੇ ਕੋਈ ਹੋਰ ਕਰਮ ਵੀ ਨਾ ਕਰੋ, ਦੀਵੇ ਵੀ ਨਾ ਜਗਾਓ, ਕੋਈ ਪ੍ਰਸ਼ਾਦ ਨਾ ਵੰਡੋ, ਪਰ ਆਪਣੇ ਆਪ ਨੂੰ ਸਹੀ ਰੱਖ ਲਿਆ, ਸੱਚ ਦਾ ਰਸਤਾ ਅਪਣਾ ਲਿਆ ਤੇ ਸਮਝ ਲਓ ਕਿ ਪਰਮਾਤਮਾ ਦੀ ਤੁਹਾਡੇ 'ਤੇ ਕਿਰਪਾ ਹੋਵੇ। ਸਿਰਫ ਉਹ ਮਾਲਕ ਚਾਹੁੰਦਾ ਹੈ ਕਿ ਦਿਲੋਂ ਮੇਰੇ ਨਾਲ ਪਿਆਰ ਪਾਵੇ ਇਨਸਾਨ ਅਤੇ ਸੱਚ ਦੇ ਰਸਤੇ 'ਤੇ ਤੁਰੇ, ਝੂਠ ਨਾ ਬੋਲੇ, ਬੇਈਮਾਨੀ ਨਾ ਕਰੇ, ਹੱਕ ਦਾ ਖਾਵੇ। ਸੋ ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ। ਸੋ ਜਿਹੜਾ ਇਨਸਾਨ ਇਹ ਸਾਰੀਆਂ ਗੱਲਾਂ ਨੂੰ ਸਮਝ ਲੈਂਦਾ ਹੈ, ਉਹਨੂੰ ਤਾਂ ਫਿਰ ਬਹੁਤੀਆਂ ਗੱਲਾਂ ਦੇ ਵਿੱਚ ਪੈਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਬਹੁਤੇ ਵਹਿਮਾਂ ਭਰਮਾਂ ਦੇ ਵਿੱਚ ਕਿ ਸਾਨੂੰ ਆਹ ਦਿਨ 'ਤੇ ਆਹ ਕਰਨਾ ਚਾਹੀਦਾ, ਆਹ ਦਿਨ 'ਤੇ ਆਹ ਕਰਨਾ ਚਾਹੀਦਾ, ਕਿਉਂਕਿ ਜਿਹਨੇ ਮਨ ਹੀ ਸਾਫ਼ ਰੱਖ ਲਿਆ, ਸਿਰਫ ਇਹ ਸਮਝ ਲਿਆ ਕਿ ਪਰਮਾਤਮਾ ਹੈ, ਉਹਦੀ ਨਜ਼ਰ 'ਚ ਚੰਗੇ ਰਹਿਣਾ ਆ, ਤਾਂ ਉਹਨੂੰ ਫਿਰ ਕੁਛ ਨਹੀਂ ਕਰਨਾ ਪੈਂਦਾ। ਪਰ ਇੱਥੇ ਹਰ ਕੋਈ ਸੇਵਾ ਤਾਂ ਜ਼ਰੂਰ ਕਰਦੇ ਨੇ, ਪਰ ਕਿਤੇ ਨਾ ਕਿਤੇ ਆਪਣੇ ਕੰਮ ਨੂੰ ਲੈ ਕੇ ਝੂਠ ਬੋਲਣਾ ਪੈਂਦਾ ਆ। ਕੰਮ ਹੀ ਝੂਠ 'ਤੇ ਚੱਲ ਰਿਹਾ ਆ ਕਈਆਂ ਦਾ। ਫਿਰ ਉਹ ਮਾਲਕ ਅੱਗੇ ਅਰਦਾਸ ਕਰ ਲੈਂਦੇ ਨੇ ਕਿ ਸਾਨੂੰ ਪਰਮਾਤਮਾ ਬਖਸ਼ ਦੇਈਂ, ਹੁਣ ਸਾਡਾ ਕੰਮ ਹੀ ਇਹੋ ਜਿਹਾ ਆ। ਅਤੇ ਉੱਥੇ ਫਿਰ ਇਹ ਸਾਰੇ ਕਰਮ ਕਰਨੇ ਪੈਂਦੇ ਨੇ, ਦੀਵੇ ਜਗਾਉਣੇ, ਚਿਰਾਗ ਰੌਸ਼ਨ ਕਰਨੇ ਪੈਂਦੇ ਨੇ ਅਤੇ ਪ੍ਰਸ਼ਾਦ ਵੰਡਣੇ ਪੈਂਦੇ ਨੇ ਅਤੇ ਕਰਮ ਕਰਨੇ ਪੈਂਦੇ ਨੇ, ਅਲੱਗ-ਅਲੱਗ ਦਾਨ ਪੁੰਨ ਕਰਨਾ ਪੈਂਦਾ। ਸੋ ਜਿਹੜੇ ਇਨਸਾਨ ਸੱਚ ਦਾ ਸਾਥ ਨਹੀਂ ਦੇ ਸਕਦੇ, ਰਿਸ਼ਤਿਆਂ ਨੂੰ ਨਹੀਂ ਤੋੜ ਸਕਦੇ, ਕਿਉਂਕਿ ਉਹਨਾਂ ਨੂੰ ਹਜੇ ਇੰਨੀ ਸਮਝ ਨਹੀਂ ਆਈ ਕਿ ਰਿਸ਼ਤਿਆਂ ਨਾਲੋਂ ਵੱਧ ਕੇ ਰਿਸ਼ਤਾ ਉਹ ਪਰਮਾਤਮਾ ਦਾ ਹੈ, ਉਹਦੇ ਤੋਂ ਉੱਤੇ ਰਿਸ਼ਤਾ ਕੋਈ ਹੋਰ ਨਹੀਂ ਹੈ।
ਤਾਂ ਉਹ ਇਨਸਾਨ ਤਾਂ ਫਿਰ ਇਹ ਸਭ ਕੰਮਾਂ 'ਚੋਂ ਰਹਿਤ ਹੋ ਜਾਂਦਾ ਹੈ। ਅਤੇ ਜਿਹੜੇ ਫਿਰ ਵੀ ਪਰਿਵਾਰ ਦੀ ਫਿਕਰ ਕਰਦੇ ਜਾਂ ਰਿਸ਼ਤੇ ਨਾਤਿਆਂ ਦੀ ਫਿਕਰ ਕਰਦੇ ਆ ਅਤੇ ਝੂਠ ਦੀ ਲੋੜ ਪੈਂਦੀ ਪੈਂਦੀ ਉਹਨਾਂ ਨੂੰ ਕੰਮਕਾਰ ਦੇ ਵਿੱਚ, ਉਹ ਇਨਸਾਨ ਫਿਰ ਇਹ ਸਾਰੇ ਕਰਮ ਜ਼ਰੂਰ ਕਰਨ, ਕਿਉਂਕਿ ਕਰਨੇ ਵੀ ਪੈਣੇ ਨੇ। ਸੋ ਇਹਨਾਂ ਦੇ ਨਾਲ ਹੀ ਉਹ ਜੋ ਮਾੜਾ ਕਰਮ ਹੋਇਆ ਹੈ, ਝੂਠ ਬੋਲਿਆ ਗਿਆ ਹੈ, ਉਹਦੀ ਕਟੌਤੀ ਹੁੰਦੀ ਆ। ਸੋ ਸੇਵਾ ਸਿਮਰਨ ਦੇ ਨਾਲ ਤਾਂਹੀਓ ਕਹਿੰਦੇ ਕਿ ਮਨ ਸਾਫ਼ ਹੁੰਦਾ ਹੈ, ਮਨ ਤੋਂ ਪਾਪਾਂ ਦੀ ਮੈਲ, ਜਨਮਾਂ ਜਨਮਾਂ ਦੀ ਮੈਲ ਜਿਹੜੀ ਲੱਥ ਜਾਂਦੀ ਹੈ। ਮੈਲ ਕੀ ਹੈ? ਇਹੀ ਹੈ ਕਿ ਕਿਸੇ ਲਈ ਮਾੜਾ ਸੋਚਣਾ, ਚੁਗਲੀ, ਨਿੰਦਿਆ ਕਰਨੀ। ਸੋ ਇਹੀ ਹੈ ਜੋ ਸਾਡੇ ਮਨ 'ਤੇ ਭਾਰ ਚੜ੍ਹਦਾ ਹੈ, ਮਨ 'ਤੇ ਮੈਲ ਚੜ੍ਹ ਜਾਂਦੀ ਹੈ। ਸੋ ਮਨ ਸਾਫ਼ ਨਹੀਂ ਹੋ ਪਾਉਂਦਾ, ਮਨ ਗੰਧਲਾ ਰਹਿੰਦਾ ਹੈ। ਸੋ ਇਹਨਾਂ ਦੀ ਸਫਾਈ ਲਈ ਨਾਮ ਦੀ ਕਮਾਈ ਕਰਨ ਦੀ ਜ਼ਰੂਰਤ ਆ ਅਤੇ ਚੰਗੇ ਕਰਮ ਕਰਨ ਦੀ ਜ਼ਰੂਰਤ ਆ। ਸੋ ਹੁਣ ਆਪਾਂ ਜੀ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਜੇਕਰ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਆਪਾਂ ਗਹਿਰਾਈ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਤੁਸੀਂ ਸਮਝਦੇ ਹੋ, ਜਿਹੜਾ ਤਾਂ ਸਮਝਦਾ ਹੈ ਉਹਨੂੰ ਅੱਛੀਆਂ ਲੱਗਦੀਆਂ ਹੈ ਜੀ, ਤਾਂ ਫਿਰ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਜੀ। ਸੋ ਸਾਡਾ ਫਰਜ਼ ਬਣਦਾ ਹੈ ਕਿ ਹਰ ਇੱਕ ਦੇ ਕਮੈਂਟ ਦਾ ਚੰਗੀ ਤਰ੍ਹਾਂ ਜਵਾਬ ਦਿੱਤਾ ਜਾਵੇ, ਜਿਹੜੀ ਕਿ ਗੱਲ ਅਗਲੇ ਦੇ ਸਮਝ ਵਿੱਚ ਵੀ ਆਵੇ ਜੀ। ਸੋ ਫਿਰ ਵੀ ਜੇਕਰ ਲੱਗਦਾ ਹੈ ਜੀ, ਮਾਫੀ ਚਾਹੁੰਦੇ ਆ। ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਜੀ।
ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ। ਅੱਜ ਦਾ ਵਿਸ਼ਾ ਹੈ ਕਿ ਜਿਹੜੀਆਂ ਰੂਹਾਂ ਇੱਧਰ ਉੱਧਰ ਦੀ ਭਟਕਣਾ ਦੇ ਵਿੱਚ ਰਹਿੰਦੀਆਂ ਨੇ, ਸੌਣ ਲੱਗੇ ਵੀ ਫਿਕਰਾਂ ਵਿੱਚ ਰਹਿੰਦੀਆਂ ਨੇ ਜੀ, ਖਾਸ ਕਰਕੇ ਇੱਕ ਕਰਮ ਕਰਨਾ ਸ਼ੁਰੂ ਕਰ ਦਿਓ। ਇੱਥੇ ਇਹ ਇੱਕ ਗੱਲ ਸੋਚ ਲਓ ਕਿ ਸਾਡੇ ਸੋਚਣ ਨਾਲ ਕੁਛ ਵੀ ਨਹੀਂ ਹੋਣਾ, ਉਲਟਾ ਟੈਨਸ਼ਨਾਂ ਦੇ ਨਾਲ ਬਿਮਾਰ ਹੀ ਹੋਣਾ ਹੈ ਜੀ। ਸੋ ਇਹ ਸੱਚਾਈ ਹੈ, ਟੈਨਸ਼ਨ ਨਾਲ ਇਨਸਾਨ ਬਿਮਾਰ ਪੈਂਦਾ ਹੈ, ਬਿਮਾਰੀਆਂ ਲਗਾਉਂਦਾ ਔਰ ਵੀ ਜ਼ਿਆਦਾ ਦੁੱਖਾਂ ਨੂੰ ਸੱਦਾ ਦੇ ਲੈਂਦਾ ਹੈ। ਸੋ ਇਸ ਕਰਕੇ ਇਹਨਾਂ ਦੁੱਖਾਂ ਤੋਂ, ਪਰੇਸ਼ਾਨੀਆਂ ਤੋਂ ਬਚਣ ਲਈ ਇੱਕ ਹੀ ਕਰਮ ਕਰ ਲਓ। ਮਨ ਨੂੰ ਮਾਰਨਾ ਪਵੇਗਾ, ਮਨ ਨੂੰ ਸਮਝਾਉਣਾ ਪਵੇਗਾ, ਫਿਰ ਤੁਸੀਂ ਉਹ ਮੰਜ਼ਿਲ ਤੱਕ ਪਹੁੰਚ ਸਕਦੇ ਆ, ਨਾਲੇ ਤੁਸੀਂ ਚੰਗਾ ਨਾਲ ਦੀ ਨਾਲ ਕਰਮ ਕਰ ਲਓਗੇ। ਸੋ ਜਿਨ੍ਹਾਂ ਦੇ ਮਨ ਵਿੱਚ ਮਾੜੇ ਖਿਆਲ, ਪਰੇਸ਼ਾਨੀਆਂ ਚੱਲਦੀਆਂ ਜੀ, ਸੌਣ ਲੱਗਿਆਂ ਇੱਕ ਹੀ ਕਰਮ ਕਰਨਾ ਜਿਹਦੇ ਨਾਲ ਤੁਹਾਡਾ ਪਾਰ ਉਤਾਰਾ ਹੋ ਜਾਵੇਗਾ ਅਤੇ ਤੁਹਾਨੂੰ ਤੁਹਾਡੇ ਮੁਰਸ਼ਿਦ ਦੇ ਨਾਲ ਗੱਲ ਕਰਨ ਦਾ ਮੌਕਾ ਵੀ ਮਿਲੇਗਾ ਅਤੇ ਮੁਰਸ਼ਿਦ ਦੇ ਤੁਸੀਂ ਦਰਸ਼ਨ ਵੀ ਕਰ ਪਾਓਗੇ। ਇਹ 100% ਸੱਚ ਹੈ। ਵਿਸ਼ਵਾਸ ਰੱਖ ਕੇ ਕਰਮ ਕਰਨਾ। ਬਾਕੀ ਜਦੋਂ ਇਹ ਕਰਮ ਕਰਨਾ ਹੈ, ਯਕੀਨ ਵੀ ਰੱਖਣਾ ਅਤੇ ਧਿਆਨ ਜੋੜਨ ਦੀ ਕੋਸ਼ਿਸ਼ ਕਰਨੀ। ਅੱਖਾਂ ਬੰਦ ਕਰਕੇ ਸੌਣਾ ਜਦੋਂ ਹੈ, ਫਿਰ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਤੁਹਾਡਾ ਮਨ ਜਿਹੜਾ ਕਿਤੇ ਹੋਰ ਤੁਰਿਆ ਫਿਰੇ। ਮਨ ਨੂੰ ਖਿੱਚ ਕੇ ਫਿਰ ਉੱਥੇ ਹੀ ਲਿਆਉਣਾ ਆ। ਜਦੋਂ ਜਦੋਂ ਤੁਸੀਂ ਬੰਦਗੀ ਵਿੱਚ, ਸਿਮਰਨ ਵਿੱਚ ਬਹਿੰਦੇ ਹੋ, ਮਨ ਟੁੱਟਦਾ ਹੈ, ਮਨ ਇੱਧਰ ਉੱਧਰ ਦੇ ਖਿਆਲਾਂ ਵਿੱਚ ਭੱਜਦਾ ਹੈ। ਬੈਠੇ ਤੁਸੀਂ ਮਾਲਕ ਦੀ ਹਜ਼ੂਰੀ ਵਿੱਚ ਹੁੰਦੇ ਹੋ, ਪਰ ਮਨ ਤੁਹਾਡਾ ਕਿਤੇ ਹੋਰ ਹੁੰਦਾ ਹੈ।
ਅਤੇ ਇਸ ਕਰਕੇ ਉਹ ਮਨ ਨੂੰ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਬਹਿੰਦੇ ਹੋ ਕਿ ਵਾਰ-ਵਾਰ ਖਿੱਚ ਕੇ ਇੱਕ ਥਾਂ 'ਤੇ ਲਿਆਇਆ ਜਾਵੇ।
ਜਦੋਂ ਤੁਸੀਂ ਮਨ ਨੂੰ ਵਾਰ-ਵਾਰ ਖਿੱਚ ਕੇ ਇੱਕ ਪਾਸੇ ਲਾਉਣ ਦੀ ਕੋਸ਼ਿਸ਼ ਕਰੋਗੇ ਤੇ ਆਪਣੇ ਆਪ ਕੁਝ ਦਿਨਾਂ ਦੇ ਵਿੱਚ ਹੀ ਮਨ ਨੇ ਟਿਕ ਜਾਣਾ ਹੈ। ਤਾਂ ਫਿਰ ਜਦੋਂ ਤੁਸੀਂ ਬੰਦਗੀ ਕਰਨ ਬੈਠੋਗੇ, ਸਿਰਫ ਔਰ ਸਿਰਫ ਧਿਆਨ ਤੁਹਾਡਾ ਤੁਹਾਡੇ ਮੁਰਸ਼ਿਦ, ਤੁਹਾਡੇ ਗੁਰੂ ਵੱਲ ਹੋਵੇਗਾ, ਨਾ ਹੀ ਕਿ ਇੱਧਰ ਉੱਧਰ ਦੀਆਂ ਗੱਲਾਂ ਵਿੱਚ ਹੋਵੇਗਾ। ਕਿਉਂਕਿ ਬੈਠੇ ਤੁਸੀਂ ਮਾਲਕ ਦਾ ਸਿਮਰਨ ਕਰਨ ਹੁੰਦੇ ਹੋ ਅਤੇ ਫਿਰਦੇ ਰਿਸ਼ਤੇਦਾਰੀਆਂ ਵਿੱਚੋਂ, ਪਰੇਸ਼ਾਨੀਆਂ ਵਿੱਚੋਂ, ਸੋਚ ਵਿਚਾਰ ਤੁਹਾਡੀ ਕਿਤੇ ਹੋਰ ਹੀ ਫਿਰਦੀ ਹੈ। ਸੋ ਇਸ ਕਰਕੇ ਇਸ ਸੋਚ ਨੂੰ ਸਹੀ ਕਰਨ ਲਈ ਵੀ ਤੁਹਾਨੂੰ ਇੱਕ ਹੀ ਗੱਲ ਦਾ ਧਿਆਨ ਰੱਖਣਾ ਪਵੇਗਾ ਕਿ ਮਨ ਨੂੰ ਖਿੱਚਣਾ ਹੈ, ਮਨ ਨੂੰ ਟਿਕਾਉਣਾ ਆ, ਵਾਰ-ਵਾਰ ਇਹ ਸਮਝਾਉਣਾ ਹੈ ਕਿ ਨਹੀਂ, ਸਿਮਰਨ ਵਿੱਚ ਲੱਗਣਾ ਹੈ। ਸੋ ਜਦੋਂ ਤੁਸੀਂ ਇਹ ਕੋਸ਼ਿਸ਼ ਕਰਦੇ ਜਾਓਗੇ ਤੇ ਕਿਰਪਾ ਮਾਲਕ ਦੀ ਜ਼ਰੂਰ ਹੁੰਦੀ ਹੈ ਜੀ। ਸੋ ਗੱਲਾਂ ਦੇ ਕੁਝ ਨਾ ਕੁਝ ਮਤਲਬ ਹੈ, ਇਸ ਲਈ ਤੁਹਾਡੇ ਮੂਹਰੇ ਰੱਖਦੇ ਹਾਂ। ਬਾਕੀ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਦਿਲ ਤੋਂ ਅਸੀਂ ਕੋਸ਼ਿਸ਼ ਕਰੀਏ ਕਿ ਤੁਸੀਂ ਇੰਨਾ ਕੁ ਪਰਮਾਤਮਾ ਨਾਲ ਜੁੜ ਜਾਵੋ, ਇੰਨੀ ਕੁ ਬੰਦਗੀ ਕਰ ਲਵੋ, ਜਿਹੜਾ ਤੁਸੀਂ ਇਹ ਸੋਚੋ ਕਿ ਜ਼ਿੰਦਗੀ ਵਿੱਚ ਕੋਈ ਸਾਨੂੰ ਟੱਕਰਿਆ ਹੈ, ਸਾਨੂੰ ਚੰਗੇ ਪਾਸੇ ਲਗਾ ਰਿਹਾ ਹੈ। ਬਾਕੀ ਅਸੀਂ ਕਿਸੇ ਦੇ ਗੁਰੂ ਨਹੀਂ ਬਣ ਸਕਦੇ, ਕਿਸੇ ਦੇ ਰੱਬ ਨਹੀਂ ਬਣ ਸਕਦੇ, ਅਸੀਂ ਸਿਰਫ ਇੱਕ ਛੋਟੇ ਜਿਹੇ ਉਹ ਪਰਮਾਤਮਾ ਦੇ ਆਪਣੇ ਆਪ ਨੂੰ ਦਾਸ ਹੀ ਕਵਾਂਗੇ। ਵੈਸੇ ਦਾਸ ਵੀ ਬਣਨਾ ਬਹੁਤ ਵੱਡੀ ਗੱਲ ਹੈ ਜੀ। ਸੋ ਮਾਲਕ ਦੀ ਥੋੜ੍ਹੀ ਬਹੁਤ ਕਿਰਪਾ ਹੈ ਜੀ। ਫਿਰ ਵੀ ਕੋਸ਼ਿਸ਼ ਹੈ ਕਿ ਇਸ ਦੁਨੀਆ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਕੁਝ ਇਹੋ ਜਿਹੇ ਕਰਮ ਕਰ ਜਾਈਏ, ਰੂਹਾਂ ਯਾਦ ਕਰਨ ਅਤੇ ਰੂਹਾਂ ਪਰਮਾਤਮਾ ਨਾਲ ਜੁੜਨ, ਇੰਨੀ ਕੁ ਬੰਦਗੀ ਕਰਨ ਕਿ ਆਪਣਾ ਆਪ ਵੀ ਸੁਧਾਰ ਲੈਣ ਅਤੇ ਅਗਾਂਹ ਅੱਗੇ ਹੋਰ ਵੀ ਰੂਹਾਂ ਦੇ ਨਾਲ ਇਹ ਗੱਲਾਂ ਸਾਂਝੀਆਂ ਕਰਨ, ਹੋਰ ਰੂਹਾਂ ਨੂੰ ਵੀ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਇਹ ਬਹੁਤ ਚੰਗਾ ਕਰਮ ਹੈ। ਜੇਕਰ ਤੁਸੀਂ ਪੈਸਾ ਖਰਚ ਕੇ ਕੋਈ ਚੰਗਾ ਕਰਮ ਨਹੀਂ ਕਰ ਸਕਦੇ, ਇਹੋ ਜਿਹੀ ਪ੍ਰੋਬਲਮ ਹੈ, ਤਾਂ ਜਿੱਥੇ ਤੁਸੀਂ ਕਿਸੇ ਦੀ ਗੱਲ ਕਰਦੇ ਹੋ, ਚੁਗਲੀ ਨਿੰਦਿਆ ਚੱਲਦੀ, ਉੱਥੇ ਤੁਸੀਂ ਪਰਮਾਤਮਾ ਦੇ ਨਾਲ ਜੋੜਨ ਦੀ ਉਹ ਇਨਸਾਨ ਨੂੰ ਕੋਸ਼ਿਸ਼ ਕਰੋ, ਟੋਕੋ ਕਿ ਇਹ ਗੱਲ ਗਲਤ ਆ, ਨਾ ਹੀ ਕਿ ਆਨੰਦ ਲੈਣਾ ਉਹਨਾਂ ਗੱਲਾਂ ਦਾ ਕਿ ਕਿਸੇ ਦੇ ਘਰ ਦੀ ਗੱਲ ਸੁਣ ਕੇ ਆਪਣੇ ਮਨ ਨੂੰ ਸ਼ਾਂਤ ਕਰਨਾ। ਨਹੀਂ, ਇੱਥੇ ਜੋ ਸੱਚ ਹੈ ਸੱਚ ਦਾ ਸਾਥ ਦਿਓ। ਬੇਸ਼ੱਕ ਦੀ ਤੁਹਾਡੀ ਉਸ ਪਰਿਵਾਰ ਨਾਲ, ਮੰਨ ਲਓ ਕਿ ਇੱਕ ਪਰਿਵਾਰ ਹੈ,
ਤੁਹਾਡੀ ਉਹਨਾਂ ਬਣਦੀ ਨਹੀਂ ਅਤੇ ਉਹ ਆਪਸ ਵਿੱਚ ਹੀ ਜੋ ਘਰ ਦੇ ਮੈਂਬਰ ਨੇ ਉਹ ਲੜਦੇ ਨੇ, ਪਰ ਜਿੱਥੇ ਜਿਹੜਾ ਸਹੀ ਆ ਉਹਦੇ ਬਾਰੇ ਤੁਸੀਂ ਸੋਚ ਨਾਲ ਸਹੀ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਨੀ ਆ ਕਿ ਨਹੀਂ, ਆਹ ਗੱਲ ਇੱਦਾਂ ਨਹੀਂ, ਇੱਦਾਂ ਬਣਦੀ, ਨਾ ਹੀ ਕਿ ਇਹ ਮਜ਼ਾ ਲੈਣਾ ਹੈ ਕਿ ਤੁਹਾਡੇ ਘਰ ਵਿੱਚ ਆਹ ਚੱਲਦਾ ਅਤੇ ਉੱਥੇ ਹੋਰ ਜ਼ਿਆਦਾ ਗੱਲ ਵਧਾ ਚੜ੍ਹਾ ਕੇ ਕਰਨੀ। ਸੋ ਚਾਹੇ ਲੱਖ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਪਰ ਜਦ ਤੁਹਾਨੂੰ ਲੱਗਦਾ ਆ ਕਿ ਇੱਥੇ ਉਹ ਇਨਸਾਨ ਸਹੀ ਹੈ ਤਾਂ ਉੱਥੇ ਉਹਦਾ ਸਾਥ ਦੇਣਾ ਅਤੇ ਪਰਮਾਤਮਾ ਦੇ ਨਾਲ ਵਾਰ-ਵਾਰ ਕੋਸ਼ਿਸ਼ ਇਹ ਕਰਨੀ ਕਿ ਹਰ ਇੱਕ ਨੂੰ ਜੋੜਨ ਦੀ ਕੋਸ਼ਿਸ਼ ਕਰਨੀ ਆ ਕਿ ਆਪਣੇ ਮਾਲਕ ਨਾਲ ਜੁੜੋ। ਚੰਗੀ ਗੱਲ ਨੂੰ ਜਦੋਂ ਤੁਸੀਂ ਸਮਝਾਉਣਾ ਸ਼ੁਰੂ ਕਰੋਗੇ, ਉਹ ਪਰਮਾਤਮਾ ਦੇ ਖਾਤੇ ਵਿੱਚ ਤੁਹਾਡਾ ਨਾਂ ਚੜ੍ਹ ਜਾਵੇਗਾ ਕਿ ਇਹ ਇਨਸਾਨ ਚੰਗੇ ਪਾਸੇ ਲੱਗਾ ਹੋਇਆ, ਹੋਰ ਵੀ ਰੂਹਾਂ ਨੂੰ ਮੇਰੇ ਚਰਨਾਂ ਨਾਲ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਇਹ ਬਹੁਤ ਹੀ ਵੱਡੇ ਅਤੇ ਚੰਗੇ ਕਰਮ ਹੁੰਦੇ ਨੇ ਜੀ। ਸੋ ਹੁਣ ਆਪਾਂ ਇੱਥੇ
ਇਹ ਮੇਨ ਵਿਸ਼ਾ ਦੱਸ ਦਈਏ, ਜਦੋਂ ਵੀ ਤੁਸੀਂ ਰਾਤ ਨੂੰ ਸੌਣਾ ਹੈ, ਸੌਣ ਲੱਗਿਆਂ ਪਹਿਲਾਂ ਤਾਂ ਜੋ ਤੁਸੀਂ ਬੰਦਗੀ ਭਜਨ ਕਰਦੇ ਹੋ 5-10 ਮਿੰਟ ਦਾ, ਉਹ ਕਰ ਲਵੋ ਅਤੇ ਸੌਣ ਲੱਗੇ ਅੱਖਾਂ ਬੰਦ ਕਰਨ ਤੋਂ ਪਹਿਲਾਂ ਆਪਣੇ ਫੋਨ ਦੇ ਉੱਤੇ ਕੋਈ ਧਾਰਮਿਕ ਸ਼ਬਦ, ਕੋਈ ਬਾਣੀ, ਕੋਈ ਸ਼ਲੋਕ, ਸੋ ਕੋਈ ਵੀ ਸ਼ਬਦ ਲਾ ਲਓ ਧਾਰਮਿਕ, ਲਗਾ ਕੇ ਫੋਨ 'ਤੇ ਅੱਖਾਂ ਬੰਦ ਕਰਕੇ ਸੌਂ ਜਾਵੋ ਅਤੇ ਆਪਣੇ ਪਰਮਾਤਮਾ ਵੱਲ ਧਿਆਨ ਜੋੜਨ ਦੀ ਕੋਸ਼ਿਸ਼ ਕਰੋ, ਸੁਰਤੀ ਲਗਾਓ, ਅੱਖਾਂ ਮੂਹਰੇ ਆਪਣੇ ਗੁਰੂ ਦੀ, ਆਪਣੇ ਪੀਰ ਦਾ ਸਰੂਪ ਲੈ ਕੇ ਆਉਣਾ ਹੈ ਅਤੇ ਉਹਦੇ ਨਾਲ ਤੁਹਾਨੂੰ ਜਦੋਂ ਨੀਂਦ ਆਵੇਗੀ, ਤੁਸੀਂ ਕੁਝ ਦਿਨਾਂ ਵਿੱਚ ਹੀ ਦੇਖੋਗੇ ਤੁਹਾਨੂੰ ਤੁਹਾਡੇ ਮੁਰਸ਼ਿਦ ਦੇ, ਜਦੋਂ ਤੁਸੀਂ ਦਿਲੋਂ ਯਾਦ ਕਰੋਗੇ, ਪ੍ਰੇਮ ਪਾਓਗੇ, ਵਿਸ਼ਵਾਸ ਰੱਖ ਕੇ ਕਰਮ ਕਰੋਗੇ, ਤੁਹਾਨੂੰ ਤੁਹਾਡੇ ਮਾਲਕ ਦੇ, ਤੁਹਾਡੇ ਮੁਰਸ਼ਿਦ ਦੇ ਦਰਸ਼ਨ ਦੀਦਾਰ ਜ਼ਰੂਰ ਹੋਣਗੇ ਜੀ। ਇਹ ਇੱਕ ਕਰਮ ਕਰਕੇ ਦੇਖੋ, ਤੁਹਾਨੂੰ ਲਾਭ ਆਪਣੇ ਆਪ ਮਿਲਣਾ ਸ਼ੁਰੂ ਹੋ ਜਾਵੇਗਾ। ਗੱਲ ਵਿਸ਼ਵਾਸ 'ਤੇ ਖਤਮ ਹੁੰਦੀ ਹੈ ਜੀ। ਵਿਸ਼ਵਾਸ ਜ਼ਰੂਰ ਰੱਖਣਾ ਇਹ ਕਰਮ ਕਰਦੇ ਹੋਏ, ਅਤੇ ਕਰਮ ਕੋਈ ਵੀ ਵਿਅਰਥਾ ਨਹੀਂ ਜਾਂਦਾ ਜੀ। ਹਰ ਇੱਕ ਕਰਮ ਦਾ ਹਿਸਾਬ ਉਹ ਪਰਮਾਤਮਾ ਨਾਲ ਦੀ ਨਾਲ ਦਿੰਦਾ ਹੈ ਅਤੇ ਤੁਹਾਨੂੰ ਨਾਲ ਦੀ ਨਾਲ ਸੰਕੇਤ ਦੇਵੇਗਾ। ਸੋ ਜਿਹਨਾਂ ਗੱਲਾਂ ਨੂੰ ਸਮਝ ਕੇ ਤੁਸੀਂ ਆਪਣੇ ਮੁਰਸ਼ਿਦ 'ਤੇ ਔਰ ਵੀ ਜ਼ਿਆਦਾ ਵਿਸ਼ਵਾਸ ਪੱਕਾ ਕਰ ਸਕਦੇ ਹੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।